ਸਾਬ ਤੁਸੀਂ ਇਹ ਆ ਜੰਗਾਰ ਤੇ ਆ ਮਾਰੋ ਜੀ ਨਗਾ ਜੀ ਘਰ ਦੇ ਲੱਗ ਗਿਆ ਜੀ ਨਾਲ ਪਾਣੀ ਆ ਦੇਖ ਲਓ ਮਾਨ ਸਾਹਿਬ ਮੁਰਦਾਬਾਦ ਨਾਲਿਆਂ ਖਾਲਾਂ ਦੀ ਸਫਾਈਆਂ ਕਰਨ ਵਾਲੀ ਸਰਕਾਰ ਮੁਰਦਾਬਾਦ ਨਾਲਿਆਂ ਖਾਲਾਂ ਦੀ ਸਫਾਈ ਨਾ ਕਰਨ ਵਾਲੀ ਸਰਕਾਰ ਮੁਰਦਾਬਾਦ ਡਰੇਨ ਵਿਭਾਗ ਮੁਰਦਾਬਾਦ ਡਰੇਨ ਵਿਭਾਗ ਮੁਰਦਾਬਾਦ ਐਸਟੀਐਮ ਲੱਬ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਕਿਸਾਨਾਂ ਦੀ ਦੋਸ਼ੀ ਸਰਕਾਰ ਮੁਰਦਾਬਾਦ ਕਿਸਾਨਾਂ ਦੀ ਦੋਸ਼ੀ ਸਰਕਾਰ ਮੁਰਦਾਬਾਦ ਕਿਸਾਨਾਂ ਤੇ ਅਤਿਆਚਾਰ ਕਰਨ ਵਾਲੀ ਸਰਕਾਰ ਮੁਰਦਾਬਾਦ ਕਿਸਾਨਾਂ ਦੀ ਦੋਸ਼ੀ ਸਰਕਾਰ ਮੁਰਦਾਬਾਦ ਆਪ ਸਰਕਾਰ ਮਰਦਾਵਾ ਆਪ ਸਰਕਾਰ ਮਰਦਾਵਾ ਅੱਜ ਜਿਹੜਾ ਹੈਗਾ ਤੁਸੀਂ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਹੋ ਕੀ ਕਾਰਨ ਹੈ ਇਹ ਕਾਰਨ ਤਾਂ ਕਹਿੰਦੇ ਆਪਣੇ ਅਲਜੀਬਾਹ ਕੋਠਲੀ ਕੰਦੇ ਨਾਲ ਦੀ ਸਫਾਈ ਦੀ ਭਾਰਨਾ ਹੈ ਜੀ ਇਹ ਅੱਜ ਦਾ ਨਹੀਂ ਇਹ ਤਾਂ 15 ਦਿਨ ਦਾ ਸੰਘਰਸ਼ ਵਿੱਡਿਆ ਹੋਇਆ ਹੈ ਜੀ ਐਡੀਐਮ ਨੂੰ ਰੋਜ਼ ਫੋਨ ਲਾਉਂਦੇ ਆ ਜੀ ਇਹ ਸਫਾਈ ਨਹੀਂ ਹੋਈ ਜੀ ਸਾਡੀਆਂ ਜੀੜੀਆਂ ਮਰਗੀਆਂ ਜੀ ਬਿਲਕੁਲ ਨਹੀਂ ਸਫਾਈ ਤਾਂ ਪਹਿਲਾਂ ਹੋਣੀ ਚਾਹੀਦੀ ਇਹ ਪਹਿਲਾਂ ਸਰਕਾਰਾਂ ਦਾ ਪਹਿਲਾਂ ਸਰਕਾਰਾਂ ਦਾ ਕਰ ਦਿੱਤਾ ਜੀ ਟਾਈਮ ਨਾਲ ਇਹ ਸਰਕਾਰ ਦਾ ਇੱਧਰ ਧਿਆਨ ਹੀ ਨਹੀਂ ਅਸੀਂ ਕੰਬੀਨੇ ਤੋਂ ਬਿੱਟ ਰਹੇ ਆ ਅੱਛਾ ਜੀ ਇਹ ਦੀ ਸਫਾਈ ਕਰ ਦਿਓ ਜੀ ਸਾਨੂੰ ਇਹ ਮਾਹਰ ਕਰਦਾ ਨਾਲ ਸਫਾਈ ਕਰ ਦਿਓ ਦਰਸਤ ਵਿੱਚ ਲਿਗੇ ਪਏ ਨੇ ਬੰਦ ਹੋਏ ਪਏ ਬਿਲਕੁਲ ਇਹ ਹਾਂਜੀ ਕਰਦੇ ਆ ਜੀ ਮਸ਼ੀਨਾਂ ਆ ਰਹੀਆਂ ਨੇ ਹੋ ਗਈ ਟੈਂਡਰ ਹੋ ਗਈ ਜੀ ਸਾਨੂੰ ਇਸੇ ਗੱਲਾਂ 'ਚ ਰੱਖਿਆ ਗਿਆ ਜੀ ਪਹਿਲਾਂ ਤਾਂ ਐਡੀਆਂ ਮੈਡਮ ਤਾਂ ਜੇ ਫੋਨ ਤੁਸੀਂ ਲਾ ਲਓ ਪਹਿਲਾਂ ਚੱਕਦੀ ਨਹੀਂ ਜੇ ਚੱਕੂ ਕੀ ਦਾ ਰੌਂਗ ਬੋਲਦੇ ਨੇ ਜੀ ਜੇ ਅਸੀਂ ਕਹਿੰਦੇ ਵੀ ਜੇ ਨਹੀਂ ਮਸ਼ੀਨ ਲਾਉਂਗੇ ਜੀ ਅਸੀਂ ਧਰਨਾ ਦੇਵਾਂਗੇ ਫਿਰ ਉਹ ਮੂਰੋ ਕਹਿੰਦੇ ਤੁਸੀਂ ਸਾਨੂੰ ਧਮਕੀਆਂ ਦਿੰਦੇ ਹੋ ਮੈਂ ਕਿਹਾ ਧਮਕੀਆਂ ਨਹੀਂ ਅਸਲੀਅਤ ਹੈ ਮੇਰੇ 19 ਏਕੜ ਦਾ ਮੇਰੀ ਮਰਿਆ ਜੀ ਪੂਰੀ 19 ਏਕੜ ਸਾਰੀ ਕੁੱਲ ਕਿੰਨੀ ਮਰ ਗਈ ਇੱਥੇ ਤਾਂ ਜੀ ਆਲੇ-ਦਾਲੇ ਲਾਲੋ ਵੀ 10 ਕਿੱਲਿਆਂ ਦਾ ਪਾੜਾ ਜੀ 5 ਕਿੱਲਿਆਂ ਦਾ ਇੱਧਰ ਨੂੰ 5 ਕਿੱਲਿਆਂ ਦਾ ਉੱਧਰ ਨੂੰ ਜੀ ਜਿਹੜੀ ਦੀ ਲਪੇਟ ਦੇ ਵਿੱਚ ਕੱਖ ਨਹੀਂ ਛੱਟ ਇਹਨੇ ਸਾਡੇ ਕੱਕਰ ਵਾਲਾ ਜ਼ਮੀਨ ਲੈ ਕੇ ਉਹ ਬਾਬੇ ਸੱਤੀ ਪੀਰਾਂ ਤੋਂ ਜੀ ਆਪਣਾ ਅੱਗੇ ਪੱਗੇ ਜੀ ਪੌੜਾਂ ਵਾਲੇ ਪੁੱਲ ਤੱਕ ਸਾਰੇ ਕੀ ਕਾਰਨ ਹੋਇਆ ਪਾਣੀ ਕਦੋਂ ਆਇਆ ਕਿਵੇਂ ਪਾਣੀ ਦਾ ਮੰਦ ਆਪਣਾ ਅੱਲੇ ਦਾ ਮੀਂਹ ਸਟਾਰਟ ਵੀ ਨਹੀਂ ਹੋਇਆ ਹਾਲ ਤਾਂ ਸ਼ੁਰੂਆਤ ਆ ਇਹ ਪਾਣੀ ਪਤਾ ਕੀ ਹੈ ਜੀ ਜਿਹੜਾ ਹੁਣ ਸਾਨੂੰ ਪਤਾ ਲੱਗ ਰਿਹਾ ਇੱਕ ਇਹਨਾਂ ਨੇ ਟੀਟ ਪਲਾਂਟ ਲਾਤਾ ਹੀ ਉੱਦ ਲੱਦੀ ਗੇਟ ਲਾਬੇ ਦਾ ਪਾਣੀ ਜਿਹੜਾ ਸਾਰਾ ਉਹਦੇ ਛੜਦਾ ਜਿੰਨਾ ਅੱਗੇ ਬਰਸਾਂ ਦਾ ਪਾਣੀ ਆਉਂਦਾ ਸੀ ਜੇ ਉਹਨਾਂ ਦਾ ਹੁਣ ਇਹ ਆਮ ਚੱਲਦਾ 24 ਘੰਟੇ 24 ਘੰਟੇ ਉੱਥੇ ਤੱਕ ਰਹਿੰਦਾ ਜਿੱਥਾ ਕਿ ਮੀਂਹਾਂ ਦਾ ਚੱਲਦਾ ਹੁੰਦਾ ਸੀ ਜਦੋਂ ਮੀਂਹ ਪੈ ਜਾਂਦਾ ਹੀ ਸੜਕਾਂ ਇਹ ਜਦ ਬਾਹਰ ਨਿਕਲ ਜਾਂਦਾ ਜੀ ਨਾਲ ਪਾਣੀ ਸਭਾਈ ਪੰਦਤਾ ਹੋਇਆ ਪਿਆ ਜੀ ਪਾਣੀ ਲੰਗਦਾ ਨਹੀਂ ਅੱਗੇ ਕਿੰਨਾ ਨੁਕਸਾਨ ਹੋ ਗਿਆ ਨੁਕਸਾਨ ਤਾਂ ਸਾਦਾ ਬੁਰੇ ਘੱਟੋ ਘੱਟ 10 ਲੱਖ ਦਾ ਨੁਕਸਾਨ ਹੋ ਗਿਆ ਜਬ ਆਜੇ ਜੀ ਤੁਹਾਡਾ ਕੱਲੇ ਦਾ ਮੇਰਾ 19 ਇਕਲ ਮਰ ਗਿਆ ਜੀ ਤੁਸੀਂ ਲਾ ਲਓ 5000 ਤਾਂ ਦਿੱਤਾ ਪਿਆ ਨੂੰ ਪਹਿਲਾਂ ਦਵਾਈ ਜੀ 2000 ਦਾ ਡੀਲ ਖਰਚਾ ਜੀ ਬਾਕੀ ਉਹਦੇ ਦਵਾਈ ਦੀ 2 ਦੁਆਰੇ ਫੇਲਾ ਗਈ 15000 ਰੁਪਏ ਮੇਰਾ ਖਰਚਾ ਦਵਾਈ ਦਵਾਈ ਦਾ ਜੀ ਹੁਣ ਹੁਣ ਪਨੀਰ ਹੀ ਨਹੀਂ ਮੇਰੇ ਪੰਗੇ ਬਹੁਤ ਨੇ ਜੀ ਜਨ ਕਿ 3 ਲੱਖ ਤਾਂ ਤੁਹਾਡੀ ਹੋ ਗਿਆ ਹੋ ਗਿਆ ਜੀ ਹਾਂ ਬਿਲਕੁਲ ਜੀ ਬਿਲਕੁਲ ਇਹ ਅਸਲੀ ਆਤਾ ਮੈਂ ਪਹਿਲਾਂ ਮਾਨ ਸਾਹਿਬ ਨੂੰ ਪਈਆਂ ਨੇ ਫੋਟੋਆਂ ਐਮ ਐਲ ਏ ਸਾਹਿਬ ਨੂੰ ਵੀ ਕਿਹਾ ਮੈਂ ਮਹਾ ਜੀ ਆ ਉਹਨਾਂ ਨੇ ਵੀ ਬਲਾ ਕੇ ਉੱਥੇ ਨਹੀਂ ਆਪਾਂ ਕਰਦੇ ਮੈਂ ਧਰਨੇ ਤੇ ਕਹਿੰਦੇ ਨਾਲ ਬੈਠੂਗਾ ਜੇ ਇਹ ਨਾ ਗੱਲ ਬਣੀ ਪਰ ਪਤਾ ਨਹੀਂ ਜਾਂ ਤਾਂ 15 ਦਿਨ ਹੋ ਗਏ ਪਿਛਲੇ ਸਾਲ ਸਫਾਈ ਹੋਈ ਸੀ ਬਿਲਕੁਲ ਹੋਈ ਸੀ ਪਿਛਲੇ ਸਾਲ ਅਜੇ ਤੱਕ ਨਹੀਂ ਹੋਈ ਅਜੇ ਤੱਕ ਨਹੀਂ ਹੋਈ ਪਿਛਲੇ ਸਾਲ ਹੋਈ ਹੈ ਜੀ ਮੰਗ ਕਰਦੇ ਹੁਣ ਕੀ ਕਰ ਮੰਗਦਾ ਸੀ ਇਹੀ ਕਰਦੇ ਤਾਂ ਹੀ ਹੱਥ ਜੋੜਦੇ ਤੇ ਭਗਵਾਨ ਤਮਨ ਮੂਰੇ ਵੀ ਸਾਨੂੰ ਨਾ ਯਾੜ ਉਗਲੇ ਮੈਂ ਮਾਸਟਰ ਆ ਮੁੰਡਾ ਮੈਂ ਬਹੁਤ ਮੈਨੂੰ ਪਤਾ ਮੈਂ ਪਟਿਆਂ ਤੇ ਚਾੜੇ ਵੀ ਨਹੀਂ ਮੈਂ ਹੈਂਟਲ ਮਾਰੇ ਵੀ ਨੇ ਮੈਂ ਦਾ ਤੁਹਾਨੂੰ ਟੱਸਾਂ ਦਿੱਤੀਆਂ ਨੇ ਪੀਟਰਿੰਗਾਂ ਦੀਆਂ ਵੀ ਆ ਕਿਦੋਂ ਬਾਗਿਆ ਪ੍ਰੋਗਰਾਮ ਆ ਜਿਹੜਾ ਜ਼ਰੂਰੀ ਕਰਨ ਵਾਲਾ ਸੀ ਇੱਧਰ ਦਾ ਧਿਆਨ ਹੀ ਨਹੀਂ ਆਇਆ ਸਰਕਾਰ ਦਾ ਜੀ ਜੀ ਹੁਣ ਹਲੇ ਨਹੀਂ ਹੁੰਦਾ ਫੇਰ ਹੱਲ ਤਾਂ ਫੇਰ ਇੱਕੋ ਹੱਲ ਹੈ ਛੱਡ ਕੋਲ ਦਾ ਫੇਰ ਉੱਥੋਂ ਪਤੀ ਫੇਰ ਕਹਿੰਦੇ ਨੇ ਜੁਨੀਅਨਾਂ ਧਰਨੇ ਲਾਉਂਦੇ ਨਹੀਂ ਫੇਰ ਅਸੀਂ ਰੋਡ ਜਾਮ ਕਰਾਂਗੇ ਜੀ ਕੱਲ ਨੂੰ ਕਿਹਾ ਵੇ ਜੀ ਸਾਡਾ ਆਲਟੀਮੇਟਮ ਦਿੱਤਾ ਵੀ ਅੱਜ ਐਤਵਾਰ ਹੈ ਜੀ ਕੱਲ ਤੱਕ ਨਾ ਕੋਈ ਇਸੇ ਪਾਪ ਲਾਈਨ ਮਸ਼ੀਨ ਲੱਗੀ ਤਾਂ ਅਸੀਂ ਬੌੜਾਂ ਦੇ ਤੇ ਚਾਮ ਕਰਾਂਗੇ ਜੁਨੀਅਨਾਂ ਜਹਾ ਜੁਨੀਅਨ ਸਾਡੇ ਨਾਲ ਖੜੀ ਹੈ ਜੀ ਸਾਰੇ ਦਿਨੇ ਇਕੱਠੇ ਕਰੋ ਜੁਨੀਅਨ ਹਾਂ ਜੀ ਸਾਡੇ ਪਿੰਡ ਦਾ ਰਹਾਂ ਜੁਨੀਅਨ ਵੀ ਉਹ ਸਾਡੇ ਨਾਲ ਨੇ ਜੀ ਸਾਡਾ ਪਾਈ ਚਾਲਾ ਇਕੱਠਾ ਹੈ ਜੀ ਜੁਨੀਅਨ ਵਾਲਾ ਤਾਂ ਉਹ ਤਾਂ ਇਹ ਦਿਮਾਗ ਵਿੱਚ ਘੜ ਲੈਣਾ ਵੀ ਇੱਕ ਜੁਨੀਅਨ ਆ ਜੂ ਤੂਈ ਨੇ ਉਹਦੀ ਜਿੰਨੇ ਸਾਡੇ ਪਿੰਡ ਦੇ ਜੁਨੀਅਨ ਨੇ ਰਾਜੇ ਵਾਲਾ ਰੂਪ ਵੀ ਹੈਗਾ ਜੀ ਸਾਰੇ ਇਕੱਠੇ ਜਾ ਕੇ ਬੌੜਾਂ ਦੇ ਤੇ ਚਾਮ ਲਾਵਾਂਗੇ ਜੀ ਵੀ ਕੀ ਨਾਮ ਹੈ ਕਿਹੜਾ ਪਿੰਡ ਹੈ ਮੇਰਾ ਜੀ ਪਿੰਡ ਕਕਰਾਲਾ ਨੌ ਮੇਰਾ ਜੀ ਕਿੰਦੀ ਆ ਅੱਜ ਜਿਹੜਾ ਹੈਗਾ ਇੱਥੇ ਇਕੱਠੇ ਹੋਣ ਦਾ ਮਕਸਦ ਕੀ ਹੈ ਤੁਹਾਡਾ ਦੇ ਕੋਈ ਅੱਜ ਇਕੱਠੇ ਹੋਣ ਦਾ ਸਾਨੂੰ ਸੁਨੇਹਾ ਲੱਗਿਆ ਸੀ ਯਾਜ ਯੂਨੀਅਨ ਦੇ ਪ੍ਰਧਾਨਾ ਜੀ ਉਹ ਇਹ ਆਉਣ ਦਾ ਕਾਰਨ ਕੀ ਆ ਸਾਡਾ ਕਿਸਾਨ ਪਹਿਲੇ ਹੀ ਮਰ ਰਿਹਾ ਹੈ ਦਵਾਰੋ ਝੋਨਾ ਲਾਉਣਾ ਖਾਲੀ ਦਾ ਬਾੜਾ ਨਹੀਂ ਕੇਰੇ ਹੀ ਮਸਾ ਲੱਗ ਰਿਹਾ ਹੈ ਪਹਿਲਾਂ ਦੱਸ ਕੇ ਹਟੇ ਸਰਪੰਚ ਸਾਹਿਬ ਪਹਿਲਾਂ ਵੀ ਇਹਨਾਂ ਨੇ ਪੱਤਰਕਾਰਾਂ ਆਏ ਤੇ ਦਿਖਾਇਆ ਸਾਰਾ ਕੁਝ ਇਹ ਤਾਂ ਪੰਜਾਬ ਸਰਕਾਰ ਸਾਡੇ ਕਿਸਾਨਾਂ ਨਾਲ ਮਜ਼ਾਕ ਕਰ ਰਹੀ ਆ ਇਹ ਕੋਈ ਡਰੇਨ ਦੀ ਸਫਾਈ ਥੋੜੂ ਹੋ ਰਹੀ ਆ ਨਾ ਕਿ ਇਹ ਪੰਚਾਇਤ ਦਾ ਕੰਮ ਆ ਵੀ ਪੰਚਾਇਤ ਨੂੰ ਹੁਕਮ ਦੇ ਤੇ ਵੀ ਡਰੇਨ ਦੀ ਸਫਾਈ ਕਰੋ ਮੈਂ ਕੈਮਰਾਮੈਨ ਨੂੰ ਕਹਿਣਾ ਚਾਹਣਾ 2 2 ਫੁੱਟ ਨਾਲ ਆ ਕਿਤੇ ਡਰੇਨ ਦੀ ਸਫਾਈ ਹੋ ਜੂਗੀ ਉੱਪਰ ਕੁਦਰਤ ਮੀਂਹ ਪਾਉਣ ਨੂੰ ਤਿਆਰ ਆ ਆ ਸਾਰਾ ਰਕਵਾ ਰੋ ਲੈ ਕੇ ਜਿੱਥੇ ਤੱਕ ਇਹਦੀ ਲਪੇੜ ਚ ਆਉਂਦਾ ਢਾਈ ਤੇ 300 ਕਿਲਾ ਦਿਵਾਰੋ ਲੱਗਿਆ ਕਿਸਾਨ ਤਾਂ ਪਹਿਲੀ ਖੁਦਕੁਸ਼ੀ ਕਰਨ ਨੂੰ ਖੜਾ ਫਿਰ ਕਹਿੰਦੇ ਕਿਸਾਨ ਖੁਦਕੁਸ਼ੀ ਕਰਦਾ ਤਲਫਾਸ ਖਾ ਗਿਆ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹਣਾ ਤੂੰ ਮਾਸਟਰ ਦਾ ਮੁੰਡਾ ਤੂੰ ਕਿਸਾਨ ਰਿਹਾ ਜਿਹੜੀ ਡਰੇਨ ਦੀ ਸਫਾਈ ਹੋਣੀ ਆ ਬਾਰਸ਼ਾਂ ਤੋਂ ਪਹਿਲਾਂ ਹੋਣੀ ਆ ਕਿ ਜਦੋਂ ਬਾਰਸ਼ ਆ ਗਈ ਜਾਂ ਕਿਸਾਨ ਧਰਨਾ ਲਾਉਣਗੇ ਵੀ ਦੁੱਖ ਬਿਆਨ ਕਰਨਗੇ ਫੇਰ ਹੋਣੀ ਆ ਇਹ ਇੱਕ ਲੌਲੀਪਾਪ ਐ ਕਿਸਾਨਾਂ ਨੂੰ ਇਹਨਾਂ ਨੂੰ ਇੱਕ ਪੰਚਾਇਤਾਂ ਨੂੰ ਹਦਾਇਤਾਂ ਦੇਤੀਆਂ ਜਿਹੜੇ ਪਿੰਡਾਂ ਕੋਲੇ ਪੰਚਾਇਤ ਕੋਲੇ ਗਰਾਂਟਾਂ ਨੇ ਜਾਂ ਜ਼ਮੀਨ ਦੀ ਇਨਕਮ ਜਾਵੇ 4-4 ਫੁੱਟ ਨਾਲ ਨਹੀਂ ਸਫਾਈ ਹੁੰਦੀ ਇਹਦੇ ਵਿੱਚ ਨਾਬੇ ਦਾ ਪਾਣੀ ਪਾਇਆ ਜਾ ਰਿਹਾ ਐਂ ਤਾਂ ਦੇਖ ਲੈ ਪਾਣੀ ਕਿਤੇ ਜਾ ਕੇ ਮਾਰ ਕਰੂਗਾ ਕੱਲਾ ਕਿਸਾਨ ਹੀ ਮਾਰਨਾ ਮੰਡੀਆਂ 'ਚ ਸਾਡੀ ਲੁੱਟ ਬਰਸਾਤਾਂ 'ਚ ਸਾਡੀ ਲੁੱਟ ਸਾਡੇ ਉਹੀ ਗੋਲੀ ਮਾਰ ਦੇਣ ਕੋਈ ਸਿਸਟਮ ਤਾਂ ਬਣਾਉਣਾ ਸਾਡੇ ਉੱਪਰ ਕੋਈ ਤਾਣਾ ਮਾਣਾ ਬੁਣ ਕੇ ਤੈਅ ਕਰਨ ਸਿਸਟਮ ਨੂੰ ਚਲਾਉਣ ਤਾਂ ਸਹੀ ਦੇਖੋ ਅਸੀਂ ਇਹੀ ਗਹਾਰ ਕਰਦੇ ਆ ਇਹਦੀ ਪਾਪ ਲਾਈਨਾਂ ਸਫਾਈ ਕਰੀ ਜਾਵੇ ਜੇ ਪਾਪ ਲਾਈਨਾਂ ਦਾ ਨਾ ਸਫਾਈ ਕਰੀ ਗਈ ਕੇਰਾ ਲੱਗ ਗਿਆ ਝੋਨਾ ਦੁਬਾਰੋ ਫੇਰ ਮਾਰਨ ਜਾ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡਾ ਸੰਘਰਸ਼ ਕਰਾਂਗੇ ਅਲਟੀਮੇਟ ਅਸੀਂ ਦੇਈ ਬੈਠੇ ਆ ਸਾਰੀਆਂ ਜਥੇਬੰਦੀਆਂ ਇਕੱਠੀਆਂ ਨੇ ਅਸੀਂ ਬੌੜਾਗੜ੍ਹ ਧਰਨਾ ਦੇਵਾਂਗੇ ਅਸੀਂ ਸਾਡੇ ਕਿਸਾਨ ਨੂੰ ਮਰਨ ਨਹੀਂ ਦਿੰਦੇ ਕਿਸਾਨ ਸਾਡਾ ਪਹਿਲੇ ਹੀ ਮਰਿਆ ਪਿਆ ਜਿਹੜੇ ਕਿਸਾਨ ਦਾ ਜਾ ਝੋਨਾ ਮਰ ਗਿਆ 5000 ਲਵਾਈ ਬਿੱਦ ਡੀਜ਼ਲ ਦਵਾਈਆਂ ਕਿਸਾਨ ਕਿੱਥੋਂ ਬਚੂਗਾ 80000 ਰੁਪਏ ਕਿਤੇ ਜ਼ਮੀਨ ਆ ਪੰਜਾਬ ਸਰਕਾਰ ਇਹ ਗੱਲ ਦਾ ਜਵਾਬ ਦੇਵੇ ਜਿਹੜੇ ਕਿਸਾਨਾਂ ਦਾ ਸਾਡਾ ਨੁਕਸਾਨ ਹੋਇਆ ਉਹਦਾ ਸਾਨੂੰ ਮੁਆਵਜ਼ਾ ਦੇਵੇ ਸਾਡੇ ਨਾਲ ਬੈਠ ਕੇ ਗੱਲ ਕਰਿਓ ਰੇ ਆ ਕੇ ਮੌਕਾ ਦੇਖੇ ਜਿਹੜੇ ਪੱਤਰਕਾਰ ਵੀ ਸਾਡੇ ਕੋਲੇ ਆਉਂਦੇ ਨੇ ਸਾਡੀ ਆਵਾਜ਼ ਪੰਜਾਬ ਸਰਕਾਰ ਤੱਕ ਪਹੁੰਚਾਉਂਦੇ ਨੇ ਇਹ ਅੰਨੀ ਬੌਲੀ ਗੂੰਗੀ ਸਰਕਾਰ ਜਿਹਨੂੰ ਜਮੀ ਨਹੀਂ ਪਤਾ ਅਸੀਂ ਇਹਨਾਂ ਨੂੰ ਵੋਟਾਂ ਪਾਈਆਂ ਇਹਨਾਂ ਤੋਂ ਸਾਨੂੰ ਉਮੀਦ ਸੀ ਉਹ ਇਹ ਤਾਂ ਦੂਿਆਂ ਤੋਂ ਵੀ ਮਾਰੇ ਨਿਕਲ ਗਏ ਓਦੋਂ ਹੀ ਐ ਤੋਂ ਵੀ ਜਿਹੜੀ ਆ ਮਸ਼ੀਨ ਲੱਗੀ ਹੋਈ ਆ ਇਹ ਸਰਕਾਰ ਨੇ ਭੇਜੀਆ ਨਾ ਜੀ ਇਹ ਮੇਰੇ ਨੋਟਿਸ ਦੇ ਵਿੱਚ ਆਇਆ ਵੀ ਪੰਚਾਇਤ ਨੇ ਭੇਜੀਆ ਹਾਂ ਵੀ ਪੰਚਾਇਤ ਨੇ ਭੇਜੀਆ ਮੈਨੂੰ ਸੁਨੇਹਾ ਲੱਗਿਆ ਸੀ ਜੁੜੀਆਂ ਉਹਰੇ ਪਹੁੰਚੇ ਆ ਦੇਖੋ ਇਹਤੇ ਗੌਰ ਕਰੀ ਜਾਵੇ ਨੂੰ ਸਾਰਾ ਪਾਪ ਲਾਈਨ ਨਾ ਕਲੀਅਰ ਕਰਿਆ ਜਾਵੇ ਨਹੀਂ ਕਹਿੰਦੇ ਤੁਸੀਂ ਅਲਟੀ ਅਸੀਂ ਅਲਟੀਮੇਟ ਦੇਤਾ ਸਾਡੇ ਝੋਨੇ ਤਕਰੀਬਨ ਲੱਗ ਗਏ ਅਸੀਂ ਸਾਥ ਦੇਵਾਂਗੇ ਸਾਡੇ ਭਾਈਆਂ ਦਾ ਬਣਦਾ ਹੱਕ ਇਹਨਾਂ ਨੂੰ ਮੁਆਵਜ਼ਾ ਦਿਓ ਇਹਦੀ ਸਿਰੇ ਤੱਕ ਡਰੇਨਸ ਹਲੇ ਤਾਂ ਮੌਨਸੂਨ ਨੇ ਪੰਜਾਬ ਚ 10 ਤੇ ਦਿਨ ਦਿੱਤੀ ਹਲੇ ਤਾਂ ਮੀਂਹ ਪੈ ਰਹੇ ਨੇ ਮੌਨਸੂਨ ਸਿਰਤੇ ਖੜੀ ਆ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਇਹ ਪਿੰਡ ਦੇ ਆਪਣੇ ਜਿਹੜਾ ਰਜਵਾਹਾ ਕੋਟਲੀ ਤੋਂ ਕਰੋਸ ਹੁੰਦਾ ਨਾ ਸੜਕ ਤੋਂ ਜੀਤਾ ਰੋਡ ਤੋਂ ਉੱਥੋਂ ਹੀ ਤੁਸੀਂ ਲਾ ਲਓ ਵੀ 2300 ਏਕੜ ਉੱਥੋਂ ਲਵੇਟ ਦੇ ਲੈ ਲੈ ਜਿਹੜਾ ਖਤਮ ਕਰਦਾ ਜੀ ਦੀ ਵਾਲਾ ਪਹਿਲਾ ਸ਼ੁਰੂ ਦੇ ਵਿੱਚ ਆਉਂਦਾ ਜੀ ਸਾਡੇ ਪਰਿਵਾਰ ਕਰ ਮੇਲਦਾ ਇਹ ਮੁੰਡੇ ਨੇ ਜੀ ਉਹ ਆਪ ਖਿੱਤੀ ਕਰਦੇ ਨੇ 5 ਕਿਲੇ ਤੋਂ ਉਹਨੇ ਦੇ ਮਰ ਗਏ ਸੀ ਉਦੋਂ ਅੱਗੇ ਆ ਗਿਆ ਕਿਠੇਕੇਦਾਰ ਆ ਜੀ ਸਾਡੇ ਭਾਈ ਸਾਬਾਂ ਦੀ ਜ਼ਮੀਨ ਹੈ ਉਹਨਾਂ ਕੋਲ ਠੇਕੇ ਤੇ ਜੀ 6 ਕਿੱਲੇ ਉਹਦੇ ਮਰਗੇ ਜੀ ਠੇਕੇ ਆਣਾ ਫਿਰ ਕਿੰਨੇ ਠੇਕੇ ਕੀ ਰੇਟ ਨੂੰ ਹੋ ਠੇਕੇ 80000 ਨੂੰ ਪਹਿਲਾਂ ਪੈਸੇ ਨੇ ਜੀ ਅੱਛਾ ਜੀ 80000 ਰੁਪਏ ਨੂੰ ਪਹਿਲਾਂ ਪੈਸੇ ਨੇ 6 ਕਿੱਲੇ ਉਹਦੇ ਮਰਗੇ 19 ਏਕੜ ਮੇਰੀ ਵੱਲ ਕੀ 10 ਕਿੱਲੇ ਮੇਰੇ ਪਾਰ ਨੇ 9 ਕਿੱਲੇ ਇੱਧਰ ਅੰਦਰ ਨੇ ਮੇਰੇ ਘਰ ਕਿੰਨੀ ਜੀ ਫਿਰ ਕਿਵੇਂ ਮਤਲਬ ਲਵਾਏ ਦਵਾਂਗੇ ਕਿਵੇਂ ਉਦੋਂ ਆ ਗਿਆ ਜੀ ਆ ਪੰਡਤ ਜੀ ਨੇ ਸਾਡੇ ਇਹ ਵੀ ਠੇਕੇ ਦੇ ਬਾਹਰ ਐ ਨੂਰੇ ਇਹ ਵੀ ਜ਼ਿਮੀਦਾਰਾਂ ਦੀ ਜ਼ਮੀਨ ਹੈ 7 ਕਿੱਲੇ ਤੇ 6 ਕਿੱਲੇ ਦੇ ਲਾਗੇ ਤੇ ਪਹਿਲਾਂ ਜਦੋਂ ਮੀਂਹ ਆਇਆ ਇੱਕ ਕਿੱਲਾ ਲਾਉਣ ਤੋਂ ਰਹਿ ਗਿਆ ਸੀ ਉਹ ਕਿੱਲਾ ਚਲੋ ਮਰਤਾ ਉਹ ਪਹਿਲਾਂ ਵੀ ਕੋਈ ਨਹੀਂ ਉਹ ਵੀ ਮਰੇ ਜਾਣਾ ਸੀ ਵਿੱਚ ਜਦੋਂ ਬਈਆਂ ਨੂੰ ਕਿਹਾ ਵੀ ਇਹਦਾ ਕੱਦੂ ਹੋਇਆ ਵਾ ਤੁਸੀਂ ਇਹ ਲਾਦੋ ਨੇ ਦੂਜਾ ਕੱਦੂ ਕਰਦੇ ਕਹਿੰਦੇ ਹਾਂ ਜੀ ਗੰਦਾ ਪਾਣੀ ਅਸੀਂ ਇਹਦੇ ਵਿੱਚ ਪੜਦੇ ਪਹਿਲਾਂ ਇਹਨੂੰ ਪਹਿਲੀ ਕਰੋ ਟਰੈਕਟਰ ਲਾ ਕੇ ਇਹੋ ਪਾਣੀ ਕੱਢ ਕੇ ਨਾਲੇ ਦੇ ਪਾਇਆ ਫੇਰ ਮੋਟਰ ਦਾ ਪਾਣੀ ਪਵਾ ਕੇ ਕੱਦੂ ਕਰਕੇ ਤੇ ਇੱਕ ਕਿੱਲਾ ਲਾ ਪਈਓ ਕੋ ਕਿੱਲਾ ਲਾ ਰਹੇ ਨੇ ਹੁਣ ਬਾਕੀ ਇੱਕ ਕੱਦੂ ਕੱਦੂ ਕਰ ਲਗੇ ਇਹ ਮੌਸਮ ਦੁਬਾਰਾ ਤਿਆਰ ਹੈ ਜੀ ਸਰੇ ਦਾ ਕੇ ਬਗਦੂ ਇੱਥੋਂ 10 ਕਿੱਲਾਂ ਦੀ ਹੁਣ ਤੁਹਾਡੇ ਦਿਲ ਤੇ ਕੀ ਵੀ ਤਰੀਆ ਇਸ ਟਾਈਮ ਅਜੀ ਤਾਂ ਹੁਣ ਤਾਂ ਇਹ ਤਾਂ ਉਜੜੇ ਪਿਆ ਜੀ ਬਿਲਕੁਲ ਸਾਡੀ ਤਾਂ ਕਹਾਣੀ ਖਤਮ ਹੈ ਜੀ ਇਹ ਦੁਬਾਰਾ ਇਹ ਤਾਂ ਇੱਕ ਵਾਰੇ ਇੱਕ ਵਾਰੇ ਮਸਾ ਲੱਗਦਾ ਇਥੋਂ ਹੀ ਸਾਬ ਚੋਣ ਦਾ ਜ਼ਿੰਮੇਦਾਰ ਇੱਕ ਵਾਰੇ ਮਸਾ ਲੋਂਦਾ ਦੂਜੀ ਵਾਰ ਤਾਂ ਚਲੋ ਅਸੀਂ ਐਂ ਕਹਿੰਦੇ ਵੀ ਕੰਮ ਲੱਗ ਜਾਗੇ ਕੋਈ ਨਾ ਹੁਣ ਤੁਹਾਨੂੰ ਪਤਾ ਹੀ ਆ ਪੈਸਾ ਕਿੱਥੋਂ ਮਿਲੂਗਾ ਬਹੁਤ ਔਖਾ ਜੀ ਪੈਸਾ ਵੀ ਤਾਂ ਕਿੱਥੋਂ ਲੈ ਕੇ ਆਉਣ ਹੈ ਜੇ ਅਰੇਂਜਮੈਂਟ ਕਰਨਾ ਉਹ ਲੇਬਰ ਦਾ ਬਿਹਾਰੀ ਨੇ ਜਿਹੜੇ ਵਿਚਾਰੇ ਆਪਣੀ ਮਿਹਨਤ ਕਰਨ ਵਾਸਤੇ ਆਏ ਨੇ ਉਹਨਾਂ ਨੂੰ ਤਾਂ ਦੇਜੇ ਤੋਰ ਅਗੇ ਨਾ ਜੀ ਅਸੀਂ ਅਸ ਪਹਿਲੇ ਤਾਂ ਉਹ ਸਾਡੇ ਉੱਤੇ ਟੰਗ ਗਿਆ ਜੀ ਇਹ ਤਾਰਾ ਸਰਕਾਰ ਵੱਧ ਰਹੀ ਹੈ ਜੀ ਬਸ ਸਰਕਾਰ